ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਸਾਰੇ ਬਾਈ ਕਿਹੜੇ ਆਪਣੇ ਦੂਰ ਨੇੜੇ ਸੱਜਣ ਵੱਸਦੇ ਨੇ, ਸਾਰੇ ਹੀ ਬਾਈਆਂ ਨੂੰ ਵੀਰੇ ਰੱਬ ਖੈਰ ਖੈਰੀਅਤ ਰੱਖੇ ਸੱਚੇ ਪਾਤਸ਼ਾਹ। ਹਾਂਜੀ ਬਾਈ, ਆਪਾਂ ਅੱਜ ਤੁਹਾਡੇ ਨਾਲ ਗੱਲ ਲੱਗਿਆ ਕਰਨ ਕਿ ਜਿਵੇਂ ਬਾਈ ਜੀ ਹੁਣ ਆਪਣੇ ਨਵੇਂ ਫਾਰਮ ਪੈ ਰਹੇ ਨੇ ਬੱਕਰੀਆਂ ਦੇ। ਕਿਸੇ ਵੀ ਬਾਈ ਨੂੰ ਬੱਕਰੀਆਂ ਚਾਹੀਦੀਆਂ ਹੋਣ ਕਿਸੇ ਵੀ ਨਸਲ ਦੀਆਂ, ਬੀਟਲ ਚਾਹੀਦੀਆਂ ਹੋਣ ਬਾਈ ਜੀ, ਬੀਟਲ ਵੀ ਬੱਕਰੀਆਂ ਮਿਲਣਗੀਆਂ, ਤੇ ਬਾਈ ਜੀ ਬਰਬਰੀ ਚਾਹੀਦੀ ਆ, ਬਰਬਰੀ ਵੀ ਮਿਲਣਗੀਆਂ। ਕਾਟੂ ਚਾਹੀਦੇ ਨੇ ਬਾਈ ਜੀ ਕਿਸੇ ਨੂੰ ਮਾਲ, ਕਾਟੂ ਵੀ ਮਿਲੂਗਾ। ਹਾਂਜੀ ਬਾਈ, ਜੇ ਕਿਸੇ ਨੇ ਆਪਾਂ ਤੋਂ ਨਾ ਸੰਪਰਕ ਦੇ ਵਿੱਚ ਹੋਣਾਗਾ, ਆਪਾਂ ਤੋਂ ਮਾਲ ਖਰੀਦਣਾ ਬਾਈ ਜੀ, ਆਪਾਂ ਬਾਈ ਜੀ ਬੱਕਰੀਆਂ ਗਾਹਾਂ ਸੇਲ ਕਰ ਦਿੰਨੇ ਆਗੇ। ਕਿਸੇ ਬਾਈ ਨੇ ਨਵਾਂ ਫਾਰਮ ਪਾਉਣਾ ਹੋਵੇ, ਹਾਂਜੀ ਬਾਈ, ਉਹ ਫਾਰਮ ਵੀਰੇ ਪਾ ਸਕਦੇ ਹੋਗੇ, ਆਪਣੇ ਨਾਲ ਵੀਰੇ ਕਰ ਲਿਓ ਸੰਪਰਕ। ਕਿਸੇ ਬਾਈ ਨੇ ਨਵੀਆਂ ਬੱਕਰੀਆਂ ਲੈਣੀਆਂ ਨੇ, ਵਧੀਆ ਬੱਕਰੀਆਂ ਨਸਲ ਦੀਆਂ, ਬਲੱਡ ਬਲੱਡ ਲੈਣ ਦੀਆਂ ਬਾਈ ਜੀ, ਉਹ ਵੀ ਮਿਲਣਗੀਆਂ ਤੁਹਾਨੂੰ। ਵਧੀਆ ਦੁੱਧ ਵਾਲੀਆਂ ਬੱਕਰੀਆਂ, ਵਧੀਆ ਕੁਆਲਿਟੀ ਦੀਆਂ ਬਾਈ ਜੀ। ਕਈਆਂ ਵੀ ਤੁਹਾਨੂੰ ਪਸ਼ੂ ਚਾਹੀਦਾ ਗਾ ਵੀਰੇ, ਮਿਲੂਗਾ ਹਰ ਪ੍ਰਕਾਰ ਦਾ। ਕੋਈ ਵੀ ਜਾਨਵਰ ਲੈਣਾ ਬਾਈ ਜੀ, ਮੁਰਗੇ ਖਰੀਦਣੇ ਹੋਣ ਬਾਈ ਜੀ ਕਿਸੇ ਨੇ ਦੇਸੀ ਮੁਰਗੇ, ਉਹ ਵੀ ਬਾਈ ਆਪਣੇ ਲਿੰਕ 'ਚ ਹੁੰਦੇ ਆਗੇ। ਕਿਸੇ ਬਾਈ ਨੇ ਨਵੇਂ ਕੰਮ ਮੁਰਗੀਆਂ 'ਤੇ ਕਰਨਾ ਗਾ, ਦੇਸੀ ਮੁਰਗੀਆਂ 'ਤੇ, ਦੇਸੀ ਮੁਰਗਿਆਂ 'ਤੇ, ਉਹ ਵੀ ਬਾਈ ਜੀ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਕਿਸੇ ਤਰ੍ਹਾਂ ਦਾ ਵੀ ਬਾਈ ਜੀ ਕੋਈ ਵੀ ਆਪਾਂ ਤੋਂ ਮਾਲ ਪਸ਼ੂ ਖਰੀਦਣਾ ਗਾ ਵੀਰੇ, ਆਪਣੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਆਪਾਂ ਵੀਰੇ ਆਪਾਂ ਨੰਬਰ ਦੇਵਾਂਗੇ ਤੁਹਾਨੂੰ ਆਪਣਾ ਸਕਰੀਨ 'ਤੇ, ਉੱਥੋਂ ਬਾਈ ਜੀ ਤੁਸੀਂ ਆਪਾਂ ਨੂੰ ਕਾਲ ਕਰ ਸਕਦੇ ਹੋ। ਹਾਂਜੀ ਬਾਈ, ਇੱਕ ਬੱਕਰੀਆਂ ਬਾਰੇ ਵੀ ਕਹਿੰਦੇ ਆ ਵੀ ਜੇ ਕਿਸੇ ਨੂੰ ਬੱਕਰੀਆਂ ਜਾਂ ਬੱਚੇ ਖਰੀਦਣੇ ਹੋਣ, ਤਿੰਨ ਤੋਂ ਢਾਈ ਮਹੀਨਿਆਂ ਦੇ ਵਿੱਚ ਕੋਈ ਵੱਧ ਦਾ ਵੀ ਹੁੰਦਾ ਗਾ ਟਾਈਮ ਦਾ, ਆਪਾਂ ਤੋਂ ਬਾਈ ਜੀ ਖਰੀਦ ਸਕਦੇ ਹੋ ਤੁਸੀਂ। ਵਧੀਆ ਕੁਆਲਿਟੀ ਦੇ ਬੱਚੇ ਹੋਣਗੇ, ਵਧੀਆ ਕੁਆਲਿਟੀ ਦੇ ਬੱਕਰੀਆਂ ਹੋਣਗੀਆਂ ਭਰਾ। ਕਿਸੇ ਭੈਣ ਭਾਈ ਨੇ ਵੀਰੇ ਆਪਣੇ ਨਾਲ ਸੰਪਰਕ ਦੇ ਵਿੱਚ ਹੋਣਾ ਹੋਵੇ ਤਾਂ ਹੋ ਸਕਦਾ ਵੀਰੇ। ਕਈਆਂ ਵੀ ਵੀਰੇ ਕਿੰਨੇ ਕੁ ਰੇਟ ਵਾਲੀ ਬੱਕਰੀ ਚਾਹੀਦੀ ਤੁਹਾਨੂੰ, ਉਨੇ ਕੁ ਰੇਟ ਵਾਲੀ ਬੱਕਰੀ ਮਿਲ ਜੂਗੀ। ਕਈਆਂ ਜੀ ਕਹੋਗੇ ਉਈਆਂ ਜੀ ਮਿਲ ਜੂਗੀ। ਕੈਸੀ ਚੀਜ਼ ਭਾਲੋਗੇ ਉਸੇ ਚੀਜ਼ ਮਿਲੂਗੀ ਵੀਰੇ। ਆਪਣੇ ਨਾਲ ਵੀਰੇ ਤੁਸੀਂ ਕਨੈਕਟ ਕਰ ਸਕਦੇ ਹੋ। ਵਧੀਆ ਬਾਈ ਜੀ, ਕਿੰਨੇ ਬੱਚੇ ਚਾਹੀਦੇ ਹੋਣ ਬਰੀਡਰ ਰੱਖਣ ਵਾਸਤੇ, ਦੁੱਧ ਵਾਲੀਆਂ ਕੁਆਲਿਟੀਆਂ ਵੀਰੇ ਆਪਣੇ ਲਵੇ, ਉਹ ਵੀ ਆਪਣੇ ਲਵੇ ਇਸ ਟਾਈਮ ਹੈਗੇ ਨੇ। ਭਰਾ ਬਣ ਕੇ ਕਿਹਨੇ ਬੱਚੇ ਲੈਣੇ ਨੇ, ਬੱਕਰੀਆਂ ਲੈਣੇ ਨੇ, ਫੋਨ ਉਹੀ ਕਰਿਓ ਭਰਾ ਮੇਰੇ। ਕਿਉਂ ਲਈ ਜ਼ਿਆਦਾਤਰ ਕੀ ਕਰਦੇ ਨੇ ਕਿ ਨਾ ਆਪਣੇ ਭੈਣ ਭਾਈ ਜ਼ਿਆਦਾ ਉਹ ਕਰਦੇ ਨੇ, ਫਿਰ ਫੋਨ ਜ਼ਿਆਦਾ ਲਾਉਂਦੇ ਹੈਗੇ, ਡਿਸਟਰਬ ਕਰਦੇ ਨੇ।
ਕਿਹਨੇ ਬਾਈ ਜੀ ਮਾਲ ਖਰੀਦਣਾ ਚਾਹ ਚਾਹ ਦੇ ਨਾਲ, ਉਹ ਆਪਣੇ ਨਾਲ ਵੀਰੇ ਆਪਣੇ ਪਿੰਡ ਵੀ ਆ ਸਕਦਾ ਗਾ, ਜ਼ਿਲ੍ਹਾ ਸੰਗਰੂਰ, ਡਿਸਟ੍ਰਿਕਟ ਸੁਨਾਮ, ਪਿੰਡ ਵਿਗੜਵਾਲ। ਜਦੋਂ ਮਰਜ਼ੀ ਬਾਈ ਜੀ ਆਪਣੇ ਨਾਲ ਆ ਕੇ ਤੁਸੀਂ ਫੋਨ 'ਤੇ ਵੀ ਰਾਬਤਾ ਕਰ ਸਕਦੇ ਹੋ। ਹਾਂਜੀ ਬਾਈ ਨੇ ਲਹਿੰਦੇ ਪੰਜਾਬ ਵਾਲਿਆਂ ਨੂੰ ਵੀਰੇ ਬਹੁਤ ਬਹੁਤ ਧੰਨਵਾਦ, ਆਪਣੀ ਵੀਡੀਓ ਦੇਖਦੇ ਨੇ, ਆਪਾਂ ਨੂੰ ਬਹੁਤ ਪਿਆਰ ਦੇ ਰਹੇ ਨੇ। ਬੱਕਰੀਆਂ ਵਾਲੇ ਬਾਈ ਵਧੀਆ ਪੂਰੇ ਐਨ ਖਿਡਾਰੀ ਬੰਦੇ ਨੇ ਵੀਰੇ ਪਾਕਿਸਤਾਨ ਦੇ, ਆਪਣੇ ਮਿੱਤਰ ਪਿਆਰੇ ਭੈਣ ਭਾਈ, ਚੜ੍ਹਦੀ ਕਲਾ ਰੱਖੇ ਮਹਾਰਾਜ ਉਹਨਾਂ ਦੀ। ਬਹੁਤ ਬਹੁਤ ਬਾਈ ਧੰਨਵਾਦ ਉਹਨਾਂ ਦਾ, ਆਪਾਂ ਨੂੰ ਪਿਆਰ ਦੇ ਰਹੇ ਨੇ ਵੀਰੇ। ਬਾਈ ਦੂਰ ਕੈਨੇਡਾ ਅਮਰੀਕਾ ਤੋਂ ਵੀ ਬਾਈ ਜੀ ਬਹੁਤ ਵਿਚਾਰੇ ਆਪਾਂ ਨੂੰ ਪਿਆਰ ਦੇ ਰਹੇ ਨੇ ਵੀਰੇ, ਧੰਨਵਾਦ ਬਾਈਆਂ ਦਾ, ਸਪੋਰਟ ਕਰ ਰਹੇ ਨੇ ਆਪਾਂ ਨੂੰ ਨਿਮਾਣੇ ਜਿਹਿਆਂ ਨੂੰ। Goat farm Maan Maan goat farm ਵਾਲਿਆਂ ਨੂੰ ਬਾਈ ਜੀ ਪਿਆਰ ਦੇਣ ਦੇਣ ਦੇ ਲਈ ਬਹੁਤ ਧੰਨਵਾਦ। ਹਾਂਜੀ ਬਾਈ, ਕਿਸੇ ਨੇ ਵੀ ਆਪਾਂ ਤੋਂ ਬੱਕਰੀਆਂ ਬੱਕਰੀਆਂ ਖਰੀਦਣੀਆਂ ਹੋਣ, ਕੋਈ ਚੱਕਰ ਵਾਲੀ ਗੱਲ ਨਹੀਂ, ਟੈਨਸ਼ਨ ਫਰੀ ਹੋ ਕੇ ਗੱਲ ਕਰੋ ਆਪਣੇ ਨਾਲ, ਕਦੋਂ ਮਰਜ਼ੀ ਫੋਨ ਲਾਓ, ਕੋਈ ਟੈਨਸ਼ਨ ਨਹੀਂ। ਪਰ ਲਾਇਓ ਭਰਾ ਬਣ ਕੇ ਉਹ ਬੰਦਾ ਫੋਨ ਕਿਹਨੇ ਆਪਾਂ ਨੂੰ ਕਹਿਣਾ ਬੱਕਰੀਆਂ ਵੀ ਆਪਾਂ ਨੇ ਲੈਣੀ ਨੇ। ਜ਼ਿਆਦਾਤਰ ਕੀ ਕਰਦੇ ਨੇ ਨਹੀਂ ਫਿਰ ਜ਼ਿਆਦਾਤਰ ਕਹਿੰਦਾ ਫੋਨ ਦੂਜੇ ਬੰਦੇ ਵੱਧ ਲਾਉਂਦੇ ਨੇ ਬਾਈ, ਲੈਣੀ ਹੁੰਦੀ ਨਹੀਂ ਕਿਸੇ ਨੇ ਜ਼ਿਆਦਾ, ਫਿਰ ਗੱਲਾਂ ਕਰਕੇ ਕੋਈ ਫਾਇਦਾ ਨਹੀਂ ਹੁੰਦਾ। ਓਕੇ ਬਾਈ, ਧੰਨਵਾਦ, ਰੱਬ ਤੁਹਾਡੀ ਚੜ੍ਹਦੀ ਕਲਾ ਰੱਖੇ ਵੀਰੇ। ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਤੇ ਸ਼ੇਅਰ ਤੇ ਕਮੈਂਟ ਲਾਈਕ ਕਰ ਦਿਆ ਕਰੋ ਭਰਾ ਮੇਰੇ, ਸਬਸਕ੍ਰਾਈਬ ਕਰ ਦਿਆ ਕਰੋ ਵੀ ਕਿਹੜੀ ਵੀਡੀਓ ਆਪਣੀ ਨਵੀਂ ਤੋਂ ਨਵੀਂ ਅਪਡੇਟ ਹੋਇਆ ਕਰੇ। ਧੰਨਵਾਦ ਬਾਈ ਜੀ।